ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਦੇਸ਼ ਦੀਆਂ ਪ੍ਰਮੁੱਖ ਅਖਬਾਰਾਂ ਸਾਰੀਆਂ ਨੇ, ਇੰਡੀਅਨ ਐਕਸਪ੍ਰੈਸ, ਪੰਜਾਬੀ ਟ੍ਰਿਬਿਊਨ, ਦਾ ਹਿੰਦੂ, ਬਾਕੀ ਸਭ ਨੇ ਇੱਕ ਖਬਰ ਬੜੀ ਉਚੇਚ ਨਾਲ ਛਾਪੀ ਹੈ, ਉਹਨੂੰ ਉਚੇਚਾ ਥਾਂ ਦਿੱਤਾ ਗਿਆ ਆਪਣੀਆਂ ਅਖਬਾਰਾਂ ਦੇ ਵਿੱਚ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਹਨਾਂ ਦੇ ਤਿੰਨ ਆਗੂ, ਸ਼੍ਰੀਮਤੀ ਸੋਨੀਆ ਗਾਂਧੀ, ਉਹਨਾਂ ਦੇ ਪ੍ਰਧਾਨ ਸ਼੍ਰੀ ਮੱਲਿਕ ਅਰਜੁਨ ਖੜਗੇ ਤੇ ਲੋਕ ਸਭਾ 'ਚ ਉਹਨਾਂ ਦੇ ਲੀਡਰ ਸ਼੍ਰੀ ਅਧੀਰ ਰੰਜਨ ਚੌਧਰੀ ਨੂੰ ਜੋ ਸੱਦਾ ਪੱਤਰ 22 ਜਨਵਰੀ ਦੇ ਰਾਮ ਜਨਮ ਭੂਮੀ ਦੇ ਉੱਤੇ ਬਣ ਰਹੇ ਮੰਦਰ ਦੇ ਉਦਘਾਟਨ ਸਮੇਂ ਲਈ, ਜਿਹਨੂੰ ਉਹ ਪ੍ਰਾਣ ਪ੍ਰਤਿਸ਼ਠਾ ਕਹਿੰਦੇ ਹੈ, ਉਸ ਦੇ ਲਈ ਜੋ ਸੱਦਾ ਪੱਤਰ ਦਿੱਤਾ ਗਿਆ ਸੀ, ਉਹਨਾਂ ਨੇ ਉਸ ਨੂੰ ਬੜੀ ਨਿਰਮਾਣਤਾ ਨਾਲ ਨਾ ਸਵੀਕਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਰਾ ਮੰਦਰ ਦਾ ਪ੍ਰੋਜੈਕਟ ਹੈ, ਇਹ ਭਾਰਤੀ ਜਨਤਾ ਪਾਰਟੀ ਤੇ RSS ਦਾ ਰਾਜਨੀਤਿਕ ਪ੍ਰੋਜੈਕਟ ਹੈਗਾ ਤੇ ਕਿਸੇ ਵੀ ਵਿਅਕਤੀ ਨੂੰ ਮੰਦਰ ਜਾਣ ਦਾ ਜਾਂ ਨਾ ਜਾਣ ਦਾ ਉਹਦਾ ਆਪਣਾ ਨਿੱਜੀ ਹੱਕ ਹੈ, ਨਿੱਜੀ ਮਸਲਾ ਹੈਗਾ। ਤੇ ਇਹ ਦੂਸਰੀ ਗੱਲ ਉਹਨਾਂ ਨੇ ਕਹੀ ਕਿ ਵੀ ਇਹ ਜਿਹੜਾ ਹੈਗਾ ਇਸ ਮੰਦਰ ਦਾ ਜਿਹੜਾ ਕੰਮ ਹੈ, ਇਹਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋ ਰਿਹਾ ਹੈ, ਉਹ ਉਦੋਂ ਕੀਤਾ ਜਾ ਰਿਹਾ ਹੈ ਜਦੋਂ ਅਜੇ ਮੰਦਰ ਪੂਰੀ ਤਰ੍ਹਾਂ ਨਾਲ ਸੰਪੂਰਨ ਨਹੀਂ ਹੋਇਆ। ਇਹ ਉਹਨਾਂ ਨੇ ਕਹਿਣਾ ਹੈ। ਤੇ ਦੂਸਰੇ ਬੰਨੇ ਬਹੁਤ ਸਾਰੇ ਜਿਹੜੇ ਹਿੰਦੂ ਧਰਮ ਦੇ ਚਾਰ ਸ਼ੰਕਰਾਚਾਰੀਆ ਨੇ, ਉਹਨਾਂ ਦੇ ਵਿੱਚੋਂ ਦੋ ਸ਼ੰਕਰਾਚਾਰੀਆ, ਗੋਵਰਧਨ ਮਠ ਪੁਰੀ ਦੇ ਸ਼ੰਕਰਾਚਾਰੀਆ ਸ਼੍ਰੀ ਨਿਸ਼ਚਲ ਨੰਦ ਸਰਸਵਤੀ ਜੀ ਨੇ ਪਹਿਲਾਂ ਹੀ ਕਾਫੀ ਦਿਨ ਪਹਿਲਾਂ ਐਲਾਨ ਕਰਤਾ ਸੀ ਕਿ ਇਹ ਜਿਹੜਾ ਮੰਦਰਾਂ ਦਾ ਜਦੋਂ ਵੀ ਕੋਈ ਕਿਸੇ ਇਸ ਤਰ੍ਹਾਂ ਦਾ ਹੁੰਦਾ ਹੈਗਾ ਪ੍ਰਾਣ ਪ੍ਰਤਿਸ਼ਠਾ ਵਗੈਰਾ, ਉਸ ਸੈਰਮਨੀ ਨੂੰ ਪੂਰੇ ਧਾਰਮਿਕ ਅਕੀਦਿਆਂ ਨਾਲ ਕਰਿਆ ਜਾਂਦਾ ਹੈ। ਇਸ ਤਰ੍ਹਾਂ ਰਾਜਨੀਤਿਕ ਬੰਦਿਆਂ ਦਾ ਉੱਥੇ ਆਉਣਾ ਚੰਗਾ ਨਹੀਂ ਹੁੰਦਾ। ਤੇ ਉਹਨਾਂ ਨੇ ਤਾਂ ਸਗੋਂ ਇਹ ਵੀ ਕਿਹਾ ਕਿ ਮੈਂ ਉੱਥੇ ਤਾੜੀ ਵਜਾਉਣ ਲਈ ਜਾਊਂਗਾ, ਸਾਡਾ ਕੰਮ ਧਾਰਮਿਕ ਕੰਮਾਂ ਲਈ ਹੈ। ਤੇ ਇਹ ਉਹਨਾਂ ਦਾ ਕਹਿਣਾ ਸੀ। ਇੱਕ ਹੋਰ ਜਿਹੜੇ ਚਾਰਾਂ ਚੋਂ ਇੱਕ ਹੋਰ ਸ਼ੰਕਰਾਚਾਰੀਆ ਜਿਹੜੇ ਹੈ ਉੱਤਰ ਵਾਲੇ ਪਾਸੇ ਦੇ, ਉਹਨਾਂ ਨੇ ਉਹ ਸ਼੍ਰੀ ਅਵਿਮੁਕਤੇਸ਼ਵਰ ਆਨੰਦ ਸਰਸਵਤੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਕਿਹਾ ਵੀ ਇਹ ਇੱਕ ਤਾਂ ਸ਼ੁਭ ਕੰਮ ਤੇ ਨਹੀਂ ਹੋ ਰਿਹਾ, ਅਧੂਰਾ ਕਰਿਆ ਨੂੰ ਹੀ ਉਦਘਾਟਨ ਕਰਿਆ ਜਾ ਰਿਹਾ ਹੈ। ਤੀਜਾ ਵੀ ਇਹ ਚੰਗਾ ਹੁੰਦਾ ਵੀ ਜਦੋਂ ਆਪਣੀ ਜਿਹੜੀ ਹੈ ਰਾਮ ਨੌਮੀ ਅਪ੍ਰੈਲ ਦੇ ਵਿੱਚ ਹੋ ਰਹੀ ਹੈ, ਉਸ ਦਿਨ ਇਸ ਦਾ ਇਹ ਕੰਮ ਕੀਤਾ ਜਾਂਦਾ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਧਾਰਮਿਕ ਪੱਖ ਤੋਂ ਇਸ ਉਦਘਾਟਨ ਦੇ ਉੱਤੇ ਜਿਹੜੇ ਹੈ ਉਹ ਇਤਰਾਜ਼ ਉਠਾਏ ਹੈ। ਅਸੀਂ ਇਸ ਤੋਂ ਪਹਿਲਾਂ CPM ਦੇ ਜਨਰਲ ਸਕੱਤਰ ਸਭ ਤੋਂ ਪਹਿਲੀ ਵਾਰ ਸ਼੍ਰੀ ਕਾਮਰੇਡ ਸੀਤਾਰਾਮ ਯੇਚੁਰੀ ਜੀ, ਉਹਨਾਂ ਨੇ ਬੜੀ ਵਿਨਮਰਤਾ ਸਹਿਤ ਇਸ ਸੱਦੇ ਨੂੰ ਨਾਮਨਜ਼ੂਰ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਅਸੀਂ ਇਹ ਸਮਝਦੇ ਹਾਂ ਵੀ ਭਾਰਤ ਇੱਕ ਸੈਕੂਲਰ ਦੇਸ਼ ਹੈ, ਉਹਦੇ ਵਿੱਚ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਹੋਣਾ ਚਾਹੀਦਾ ਹੈ ਤੇ ਉਹਦੇ ਲਈ ਕਿਸੇ ਇੱਕ ਰਾਜਨੀਤਿਕ ਕੰਮ ਦੇ ਵਜੋਂ ਕਿਸੇ ਧਰਮ ਕੰਮ ਨੂੰ ਕਰਨਾ ਇਹ ਚੰਗਾ ਨਹੀਂ, ਇਸ ਕਰਕੇ ਅਸੀਂ ਉੱਥੇ ਨਹੀਂ ਜਾਵਾਂਗੇ। ਕਾਂਗਰਸ ਤੋਂ ਬਿਨਾਂ ਤ੍ਰਿਣਮੂਲ ਕਾਂਗਰਸ ਦੇ ਵੀ ਮਮਤਾ ਬੈਨਰਜੀ ਨੇ ਵੀ ਕੁਛ ਇਸ ਕਿਸਮ ਦੇ ਵਿਚਾਰ ਰੱਖੇ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਧਰਮਾਂ ਦਾ ਇਕੱਠਾ ਕੋਈ ਸਮਾਗਮ ਹੋਵੇ, ਉਹਦੇ 'ਚ ਤਾਂ ਅਸੀਂ ਚੱਲ ਜਾਈਏ, ਗੱਲ ਬਣਦੀ ਹੈ। ਕਿਸੇ ਇੱਕ ਧਰਮ ਦੇ ਇਸ ਤਰ੍ਹਾਂ ਜਾਣਾ ਸਾਡੀ ਰਾਜਨੀਤੀ ਦੇ ਲਈ ਚੰਗਾ ਨਹੀਂ, ਸਾਡੇ ਦੇਸ਼ ਦੇ ਸੰਵਿਧਾਨ ਦੇ ਲਈ ਚੰਗਾ ਨਹੀਂ ਗਾ। RJD ਦੇ ਵੀ ਕੁਛ ਇਹੋ ਜਿਹੇ ਖਿਆਲ ਹੈ। ਦੇਖਦੇ ਹਾਂ ਅੱਗੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ। ਅਸੀਂ Sangram TV ਵੱਲੋਂ ਮਹਿਸੂਸ ਕਰਦੇ ਹਾਂ ਕਿ ਧਰਮ ਕਿਸੇ ਵੀ ਵਿਅਕਤੀ ਦਾ ਨਿੱਜੀ ਮਸਲਾ ਹੈ, ਉਹ ਉਹਨੂੰ ਮੰਨੇ ਜਾਂ ਨਾ ਮੰਨੇ ਜਾਂ ਕਿਸ ਤਰੀਕੇ ਨਾਲ ਮੰਨੇ, ਇਹ ਵੀ ਉਹਦਾ ਹੈ। ਇਹ ਜੋ ਸ਼ੰਕਰਾਚਾਰੀਆ ਕਹਿੰਦੇ, ਉਹਨਾਂ ਦੇ ਆਪਣੇ ਵਿਚਾਰ ਨੇ, ਸਾਨੂੰ ਇਹਨਾਂ ਬਾਰੇ ਕੋਈ ਬਹੁਤਾ ਗਿਆਨ ਨਹੀਂ। ਅਸੀਂ ਤਾਂ ਜੋ ਪੜ੍ਹ ਰਹੇ ਹਾਂ, ਲਿਖ ਰਹੇ ਹਾਂ, ਸੁਣਦੇ ਹਾਂ, ਉਹਦੇ ਆਧਾਰ 'ਤੇ ਹੀ ਇਹ ਗੱਲਾਂ ਆਖੀਆਂ ਨੇ। ਅਸੀਂ ਮਹਿਸੂਸ ਇਹ ਕਰਦੇ ਹਾਂ ਕਿ ਜਿੰਨਾ ਚਿਰ ਧਰਮ ਤੇ ਰਾਜਨੀਤੀ ਜੁੜੇ ਰਹਿੰਦੇ ਹੈ, ਓਨਾ ਚਿਰ ਦੇਸ਼ ਕੋਈ ਬਹੁਤ ਜ਼ਿਆਦਾ ਤਰੱਕੀਆਂ ਨਹੀਂ ਕਰਦੇ। ਯੂਰਪ ਦਾ ਹਾਲ ਸਾਡੇ ਸਾਹਮਣੇ ਹੈ, ਜਿੰਨਾ ਚਿਰ ਚਰਚ ਦਾ ਰਾਜਨੀਤੀ ਦੇ ਉੱਤੇ ਦਬਦਬਾ ਰਿਹਾ, ਯੂਰਪ ਨੇ ਕੋਈ ਤਰੱਕੀ ਨਹੀਂ ਕੀਤੀ। ਜਦੋਂ ਆ ਕੇ 15ਵੀਂ 16ਵੀਂ ਸਦੀ ਦੇ ਵਿੱਚ ਸਾਇੰਸ ਦਾ ਬੋਲਬਾਲਾ ਹੋਇਆ, ਉੱਥੇ ਚਰਚ ਨੇ ਉਹਨੂੰ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਇੱਕ ਨਿਖੇੜਾ ਹੋਇਆ। ਨਿਖੇੜਾ ਕਰਨ ਤੋਂ ਬਾਅਦ ਫਿਰ ਉਸ ਯੂਰਪ ਨੇ ਤਰੱਕੀ ਕੀਤੀ ਤੇ ਦੁਨੀਆ ਭਰ ਦੇ ਉੱਤੇ ਰਾਜ ਕੀਤਾ। ਮੈਂ ਰਾਜ ਕਰਨ ਨੂੰ ਚੰਗਾ ਨਹੀਂ ਗਿਣ ਰਿਹਾ, ਮੈਂ ਤਰੱਕੀ ਦੇ ਨਾਲ ਜੋੜ ਕੇ ਗੱਲ ਕਰਨੀ ਚਾਹੁੰਦਾ ਵੀ ਧਰਮ ਦਾ ਜਿਹੜਾ ਇਸ ਤਰ੍ਹਾਂ ਦੀ ਵਰਤੋਂ ਹੈ ਜਿਹੜੀ ਰਾਜਨੀਤੀ ਦੇ ਵਾਸਤੇ, ਇਹ ਕਦੇ ਵੀ ਨਾ ਦੇਸ਼ ਲਈ ਚੰਗੀ ਹੈ, ਨਾ ਵਿਅਕਤੀਆਂ ਲਈ ਚੰਗੀ ਹੈ, ਇਹ ਨਾ ਮਨੁੱਖਤਾ ਲਈ ਚੰਗੀ ਹੈ। ਤੇ ਅਸੀਂ ਕਿਸੇ ਮੰਦਰ ਦੇ ਬਣਨ ਦੇ ਬਿਲਕੁਲ ਵਿਰੁੱਧ ਨਹੀਂ ਗੇ। ਲੋਕ ਮੰਨਦੇ ਹੈ, ਆਪਦਾ ਜਾਣ, ਉਹਨਾਂ ਦੇ ਆਪਣੇ ਅਕੀਦੇ ਹੈ। ਕੋਈ ਵੀ ਮੰਦਰ ਕੀ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਉਹਨਾਂ ਦੇ ਅਕੀਦੇ ਹੈ, ਉਹਨਾਂ ਨੂੰ ਮੰਨਣ, ਪਰ ਧਰਮ ਦੀ ਰਾਜਨੀਤੀ ਲਈ ਵਰਤੋਂ ਹੈ ਜਿਹੜੀ, ਅਸੀਂ ਉਸ ਦੇ ਬਰਖਲਾਫ ਹਾਂ ਤੇ ਕਾਂਗਰਸ ਦੇ ਇਸ ਸਟੈਂਡ ਦੀ ਪ੍ਰਸ਼ੰਸਾ ਕਰਦੇ ਹਾਂ। ਦੂਸਰੀ ਖਬਰ ਜਿਹੜੀ ਹੈ ਉਹ ਜਰਮਨੀ ਤੋਂ ਆਈ ਹੈ ਵੀ ਜਰਮਨੀ ਦੇ ਵਿੱਚ ਉੱਥੋਂ ਦੇ ਰੇਲ ਦੇ ਡਰਾਈਵਰਾਂ ਨੇ 3 ਦਿਨਾਂ ਦੀ ਹੜਤਾਲ ਕੀਤੀ ਹੋਈ ਹੈ, ਜਿਹੜੀ ਹੜਤਾਲ ਸ਼ੁੱਕਰਵਾਰ ਨੂੰ ਸ਼ਾਮ ਤੱਕ ਚੱਲੂਗੀ ਤੇ ਉਹਦੇ ਕਰਕੇ ਉੱਥੋਂ ਦਾ ਸਾਰਾ ਜਿਹੜਾ ਜੀਵਨ ਹੈ ਉਹ ਪੂਰਾ ਤਹਿਸ ਨਹਿਸ ਹੋ ਗਿਆ, ਠੱਪ ਹੋ ਗਿਆ। ਤੇ ਉਹਨਾਂ ਦੀ ਮੰਗ ਇਹ ਹੈ ਵੀ ਜਿਹੜੇ ਸਾਡੇ ਸ਼ਿਫਟ ਵਰਕਰ ਨੇ, ਉਹਨਾਂ ਦੇ ਲਈ 38 ਘੰਟੇ ਦੀ ਬਜਾਏ 35 ਘੰਟੇ ਹਫ਼ਤੇ ਦੇ ਕੀਤੇ ਜਾਣ। ਹੋਰ ਵੀ ਕੁਝ ਮੰਗਾਂ ਨੇ ਤੇ ਉਹ ਅਜੇ ਗੱਲਬਾਤ ਹੋਈ ਹੈ। ਸਰਕਾਰ ਉੱਥੋਂ ਦੇ ਜਿਹੜੇ ਅਦਾਰਾ ਹੈ, ਉਹ ਕੋਰਟ 'ਚ ਗਿਆ ਸੀਗਾ ਵੀ ਇਹ ਹੜਤਾਲ ਨਾ ਹੋਵੇ, ਪਰ ਕੋਰਟ ਨੇ ਹੜਤਾਲ 'ਤੇ ਪਾਬੰਦੀ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਹੜਤਾਲ ਹੋ ਗਈ। ਕੁਝ ਦਿਨ ਪਹਿਲਾਂ ਇੱਕ ਹਫ਼ਤਾ ਭਰ ਲੰਬਾ ਟਰੈਕਟਰ ਮਾਰਚ ਵੀ ਕਿਸਾਨ ਕਰ ਚੁੱਕੇ ਹੈ। ਇਹ ਜਿਹੜਾ ਸਮੁੱਚਾ ਜਿਹੜਾ ਕੈਪੀਟਲਿਜ਼ਮ ਦਾ ਕ੍ਰਾਈਸਿਸ ਹੈ, ਪੂੰਜੀਵਾਦ ਦਾ ਕ੍ਰਾਈਸਿਸ ਹੈ, ਪੂੰਜੀਵਾਦ ਦਾ ਸੰਕਟ ਹੈ, ਇਹ ਹੱਲ ਹੋ ਨਹੀਂ ਰਿਹਾ। ਇਹਦੇ ਚੋਂ ਉਹ ਜਿਹੜਾ ਟਰੈਕਟਰ ਮਾਰਚ ਹੈ, ਉਹਦੇ 'ਚ ਲੱਗਦਾ ਇਹ ਹੈ ਵੀ ਜਿਹੜੇ ਨਵ ਨਾਜ਼ੀਵਾਦੀ ਉੱਥੇ ਉੱਭਰ ਰਹੇ ਹੈ, ਉਹ ਇਹਨਾਂ ਗੱਲਾਂ ਨੂੰ ਵਰਤ ਸਕਦੇ ਹੈ। ਸੋ ਆਓ ਦੇਖਦੇ ਹਾਂ ਕਿਹੋ ਜਿਹਾ ਸਮਾਂ ਆਉਂਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।